ਹਾਂਜੀ, ਬਾਬਾ ਜੀ ਦੇ ਬਚਪਨ ਦਾ ਸੀ, ਬਾਬਾ ਜੀ ਕਾਲੇ ਵਾਲ ਸੀ ਜਦੋਂ ਕੋਟਲਾ ਛਪਾਕੀ ਜਿਵੇਂ ਪਹਿਲਾਂ ਪਿੰਡਾਂ 'ਚ ਖੇਡਦੇ ਹੁੰਦੇ ਸੀ, ਇੱਦਾਂ ਬਾਬਾ ਜੀ ਖੇਲ ਰਹੇ ਸੀ। ਖੇਲਦੇ ਖੇਲਦੇ ਬਾਬਾ ਜੀ ਨੇ ਪੰਡਤਾਂ ਦੇ ਲੜਕੇ ਰਾਮੇਸ਼ਰ ਦੇ ਉਹ ਮਾਰਿਆ ਜਿਹੜਾ ਕੱਪੜੇ ਦਾ ਬਣਾਇਆ ਹੁੰਦਾ ਸੀ। ਉਹਨਾਂ ਨੇ ਕਿਹਾ, ਭਗਤ ਜੀ ਤੁਸੀਂ ਮੇਰੇ ਬਹੁਤ ਜ਼ੋਰ ਦੀ ਮਾਰਿਆ ਵੀ ਮੈਂ ਤੁਹਾਡੇ ਨਾਲ ਖੇਲਣਾ। ਬਾਬਾ ਜੀ ਕਹਿੰਦੇ ਤੇਰੇ ਮਾਰਿਆ ਥੋੜ੍ਹੀ, ਤੈਨੂੰ ਥਾਣੇਦਾਰ ਬਣਾਇਆ। ਉਹ ਦੇਖੋ ਅੱਠਵੀਂ ਪਾਸ ਬੰਦਾ ਐਸ ਐਚ ਓ ਰਿਟਾਇਰ ਹੋਇਆ, ਰਾਜਪੁਰੇ ਤੋਂ ਰਿਟਾਇਰ ਹੋਇਆ, ਅੱਠਵੀਂ ਪਾਸ। ਫਿਰ ਉਹਦਾ ਭਰਾ ਸੀ ਪਾਲ ਇੱਕ, ਉਹ ਬਾਬਾ ਜੀ ਤੋਂ ਤਿੰਨ ਕੁ ਸਾਲ ਬੜਾ ਸੀ। ਉਹਨਾਂ ਨੇ ਆ ਕੇ ਇੱਕ ਦਿਨ ਬਾਬਾ ਜੀ ਨੇ ਬੇਨਤੀ ਕੀਤੀ, ਕਹਿੰਦੇ ਭਗਤ ਜੀ ਮਥੁਰਾ ਦੇ ਪੇੜੇ ਖਾਣ ਨੂੰ ਜੀਅ ਕਰਦਾ। ਮਹਾਰਾਜ ਕਹਿੰਦੇ ਅੱਛਾ ਭਾਈ ਦੋ ਘੰਟੇ ਬਾਅਦ ਆ ਜੀ। ਤੇ ਇਹਨਾਂ ਨੂੰ ਦੋ ਘੰਟੇ ਬਾਅਦ ਇੱਕ ਬੀਬੀ ਅਤੇ ਇੱਕ ਉਹਦੇ ਨਾਲ ਕੋਈ ਹੋਰ ਆਇਆ, ਮਥੁਰਾ ਦੇ ਪੇੜੇ ਦੇ ਕੇ ਚਲੇ ਗਏ। ਤਾਂ ਬਾਬਾ ਜੀ ਨੇ ਉਹਨਾਂ ਨੂੰ ਬੁਲਾਇਆ, ਕਹਿੰਦੇ ਭਾਈ ਜਾਓ, ਬਾਪੂ ਸਵਰਨ ਸਿੰਘ ਜੀ ਨੇ ਮੇਰੇ ਖਿਆਲ ਬਚਨ ਕੀਤਾ ਸੀ, ਕਹਿੰਦੇ ਜਾਓ ਇਹਨੂੰ ਪਾਲ ਨੂੰ, ਰਮੇਸ਼ਰ ਦੇ ਭਾਈ ਨੂੰ ਬੁਲਾ ਕੇ ਲਿਆਓ। ਜਦੋਂ ਆਏ ਤਾਂ ਕਹਿੰਦੇ ਲੈ ਦੋ ਡੱਬੇ ਸੀ, ਕਹਿੰਦੇ ਲੈ ਇੱਕ ਖਾ ਲੈ ਜਿੰਨੇ ਖਾਣੇ ਹੈ। ਉਹਨਾਂ ਨੇ ਪੁੱਛਿਆ ਵੀ ਕਿਤੇ, ਕਹਿੰਦੇ ਬਸ ਤੈਨੂੰ ਕਿੱਥੋਂ ਆਏ? ਕਹਿੰਦੇ ਤੁਸੀਂ ਕਿਹਾ ਸੀ ਤੁਹਾਨੂੰ ਮੰਗਾ ਤੇ ਇਹ।
ਇਹ ਮਹਾਰਾਜ ਦੇ ਬਚਪਨ ਦੀ ਹੀ ਹੈ ਜੀ।
ਇਹ ਬਚਪਨ ਦਾ ਬਚਪਨ ਦਾ ਖੇਲ ਹੈ ਬਾਬਾ ਜੀ ਦਾ। ਮਤਲਬ ਮੈਨੂੰ ਇੰਨੀ ਯਾਦ ਸੁਣੇ ਬਹੁਤ ਹੈ ਬਾਬੇ ਸਾਹਿਬ ਦੀਆਂ ਸਾਖੀਆਂ ਬਚਪਨ ਦੀਆਂ, ਪਰ ਯਾਦ।